ਭੁੱਲ ਜਾਓ ਪਾਰਟੀ। ਕਾਹਦੀ ਪਾਰਟੀ? ਫੰਡ ਹੈ ਨਹੀਂਗਾ, ਫੰਡ ਹੈ ਨਹੀਂਗਾ ਇੰਨਾ,
ਕੀ ਕੀ ਕਿਹਾ ਕੀ ਕਿਹਾ?
ਐ ਬਾਈ ਜੀ, ਇਹ ਪੀਪਾ ਮੰਤਰੀ ਨੇ ਪੀਪਾ ਮੰਤਰੀ।
ਪਾਰਟੀ ਭਾਲਦੇ। ਇਹ ਸਿੰਗਰ ਸੱਦੇ ਸਰ, ਤਿੰਨ ਸਿੰਗਰ।
ਅੱਛਾ,
ਚਾਰ ਜ਼ਿਲ੍ਹਿਆਂ ਦੀ ਪੁਲਿਸ।
ਚਾਰ ਜ਼ਿਲ੍ਹੇ ਦੀ ਪੁਲਿਸ ਤੇ ਇੱਕ ਕਿੱਲੇ ਟੈਂਟ ਲਾਇਆ।
ਸਿਕਿਉਰਿਟੀ ਪਹੁੰਚ ਚੁੱਕੀ ਹੈ ਸਾਰੀ ਉੱਥੇ।
ਆਪਾਂ ਹੀ ਪਹੁੰਚਣਾ ਬਸ ਹੁਣ।
ਔਰ ਸਮੱਸਿਆਵਾਂ ਵੀ ਕਈ ਵਾਰੀ ਬਹੁਤ ਆਈਆਂ। ਸਮੱਸਿਆਵਾਂ ਕਈ ਵਾਰੀ ਐਂ ਆਉਂਦੀਆਂ ਸੀਗੀਆਂ ਵੀ ਸਾਈਕਲ ਜਾਂ ਕਹਿੰਦਾ ਚਲਾ ਕੇ ਮਾਰੀਏ ਕਿਤੇ ਪਾਸੇ ਤੇ ਆਪ ਬੱਸ ਚੜ੍ਹ ਜਾਈਏ, ਪਰ ਓ ਚਾਕੂ ਫੜਾ, ਮੈਂ ਕੱਟਣਾ। ਮੈਂ ਦੱਸ ਇਹ ਐਵੇਂ ਦੱਸ।
ਚਾਕੂ ਪਹਿਲਾਂ
ਇੱਕ, ਦੋ, ਤਿੰਨ, ਚਾਰ, ਪੰਜ।
ਆਹ ਬੰਦਾ ਮੈਨੂੰ ਕਹਿੰਦਾ ਕਹਿੰਦਾ ਵੀ ਕੱਪੜੇ ਸੀਪਣੇ ਦੇਣ ਜਾਣੇ ਆ ਤੇ ਛੇਤੀ ਛੇਤੀ ਆ ਜਾ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅੱਜ ਤਰੀਕ ਹੈਗੀ ਆ ਦੋ ਮਾਰਚ ਦੋ ਹਜ਼ਾਰ ਪੱਚੀ ਔਰ ਅੱਜ ਦਿਨ ਹੈਗਾ ਐਤਵਾਰ ਦਾ। ਕਿਲੋਮੀਟਰ ਮੇਰੇ ਅੱਜ ਪੂਰੇ ਹੋਣ ਵਾਲੇ ਇੱਕ ਲੱਖ। ਬੜਾ ਹੀ ਇਹ ਜਿਹੜਾ ਅੱਜ ਦਾ ਦਿਨ ਹੈ ਮੇਰੇ ਵਾਸਤੇ ਬੜਾ ਖੁਸ਼ੀ ਭਰਿਆ ਦਿਨ ਹੈ ਔਰ ਮੇਰੇ ਵਾਸਤੇ ਬੜੀ ਮਾਣ ਦੀ ਗੱਲ ਹੈਗੀ ਆ ਵੀ ਮੇਰਾ ਇੱਕ ਲੱਖ ਕਿਲੋਮੀਟਰ ਪੂਰਾ ਹੋਣ ਜਾ ਰਿਹਾ ਅੱਜ। ਤੇ ਮੇਰੇ ਤਕਰੀਬਨ ਹੁਣ ਤੱਕ ਨੜਿਨਵੇਂ ਹਜ਼ਾਰ ਨੌ ਸੌ ਕੁਛ ਕਿਲੋਮੀਟਰ ਹੋ ਗਏ ਨੇ ਔਰ ਕੋਈ ਚਾਲੀ ਪੰਜਾਹ ਕਿਲੋਮੀਟਰ ਘੱਟ ਹੈਗੇ ਨੇ। ਤੇ ਮੈਂ ਸੋਚਿਆ ਵੀ ਕਿਉਂ ਨਾ ਵੀ ਇਹ ਜਿਹੜੀ ਆਖਰੀ ਜਿਹੜੀ ਰਾਈਡ ਹੈਗੀ ਆ ਇੱਕ ਲੱਖ ਦੀ ਚਾਲੀ ਪੰਜਾਹ ਕਿਲੋਮੀਟਰ ਦੀ, ਇਹ ਮੈਂ ਆਪਣੇ ਸਾਰੇ ਕਲੱਬ ਵਾਲਿਆਂ ਨਾਲ ਰਲ ਕੇ ਲਾਵਾਂ। ਤੇ ਮੈਂ ਸੱਦਾ ਦਿੱਤਾ ਆਪਣੇ ਸਾਰੇ ਰਾਈਡਰਸ ਭਰਾਵਾਂ ਨੂੰ ਵੀ ਆਪਾਂ ਇਹ ਰਾਈਡ ਰਲ ਕੇ ਲਾਉਣੀ ਹੈ, ਤਾਂ ਜੋ ਮੇਰੇ ਇੱਕ ਜਿਹੜਾ ਮੇਰਾ ਇੱਕ ਇਤਿਹਾਸਿਕ ਮੂਮੈਂਟ ਹੈ ਉਹ ਮੈਂ ਕੈਪਚਰ ਕਰ ਸਕਾਂ ਔਰ ਤੁਹਾਡੇ ਨਾਲ ਸਾਂਝਾ ਕਰ ਸਕਾਂ। ਔਰ ਦੋਸਤੋ, ਮੈਂ ਹੁਣ ਬਿਲਕੁਲ ਤਿਆਰ ਹਾਂ ਰਾਈਡ ਵਾਸਤੇ ਤੇ ਬਸ ਹੁਣ ਨਿਕਲਣ ਦੀ ਤਿਆਰੀ ਹੈ ਇੱਥੋਂ। ਘਰੋਂ ਨਿਕਲਦੇ ਸਾਰ ਹੀ ਅੱਗੇ ਆ ਕੇ ਜਗਦੀਪ ਤੇ ਸ਼ਗਨ ਦੋਵੇਂ ਵੇਟ ਕਰ ਰਹੇ ਨੇ ਮੇਰੀ। ਆ ਜਾਓ ਮੁੰਡੇ, ਆਓ ਚੱਲੀਏ। ਹਵਾ ਘਟ ਗਈ ਮੁੰਡੇ ਦੀ, ਤੜਕੇ ਹਵਾ ਭਰਨ ਲੱਗ ਪਿਆ। ਇਹਨਾਂ ਨੂੰ ਕਹੀਦਾ ਵੀ ਰਾਤ ਨੂੰ ਭਰ ਕੇ ਸੋਇਓ, ਪਤਾ ਨਹੀਂ ਕੀ ਗੱਲ ਹੈ। ਕੀ ਗੱਲ ਹੈ ਅਕਾਊਂਟੈਂਟ ਸਾਹਿਬ? ਅਕਾਊਂਟੈਂਟ ਸਾਹਿਬ ਕਿਵੇਂ ਹਵਾ ਭਰੀ ਨਹੀਂ ਰਾਤ ਕਿ ਪੰਪ ਹੈ ਨਹੀਂ ਸੀਗਾ?
ਪੰਪ ਹੈ ਨਹੀਂ।
ਹੁਣ ਤਾਂ ਪੰਪ ਮਾਰਦੇ ਆਵਾਜ਼ ਨਹੀਂ ਨਿਕਲ ਰਹੀ ਮੁੰਡੇ ਦੀ। ਗਏ ਆ ਸੀਡ ਫਾਰਮ ਦੇ ਮੋੜ ਤੇ ਆ ਇੱਥੇ ਆ ਮੁੰਡਾ ਆ ਗਿਆ ਸਜਾਵਲ ਪੈਵੀ ਯੰਗੈਸਟ ਰਾਈਡਰ, ਤੇ ਹੁਣ ਵੇਟ ਕਰ ਰਹੇ ਆ ਬਾਕੀਆਂ ਦੀ, ਆਉਂਦੇ ਆ ਬਾਕੀ।
ਬਹੁਤ ਦੂਰ ਸੀ। ਸੀਡ ਫਾਰਮ ਤੁਹਾਡੇ ਘਰ ਤੋਂ ਬਹੁਤ ਦੂਰ ਆ ਹਨਾ?
ਸੀਡ ਫਾਰਮ ਮੇਰੇ ਘਰ ਤੋਂ ਬਹੁਤ ਜ਼ਿਆਦਾ ਦੂਰ, ਬਹੁਤ ਦੂਰ ਹੈ।
ਬਹੁਤ ਦੂਰ ਆ, ਬਾਹਲੀ ਦੂਰ ਪਹੁੰਚ ਗਏ।
ਹਾਂ, ਹਜ਼ਾਰ ਲਗਭਗ ਹਜ਼ਾਰ ਮੀਟਰ ਦੇ ਕਰੀਬ ਹੈ।
ਅੱਜ ਅਕਾਊਂਟੈਂਟ ਸਾਹਿਬ ਕੁਝ ਵੱਡਾ ਕਰਨ ਜਾ ਰਹੇ ਨੇ, ਤਗੜੀ ਪਾਰਟੀ ਕਰ ਰਹੇ ਅੱਜ।
ਉਹ ਭੁੱਲ ਜਾਓ ਪਾਰਟੀ, ਕਾਹਦੀ ਪਾਰਟੀ? ਫੰਡ ਹੈ ਨਹੀਂਗਾ, ਫੰਡ ਹੈ ਨਹੀਂਗਾ ਇੰਨਾ,
ਕੀ ਕੀ ਕਿਹਾ ਕੀ ਕਿਹਾ
ਐ ਬਾਈ ਜੀ, ਇਹ ਪੀਪਾ ਮੰਤਰੀ ਨੇ, ਪੀਪਾ ਮੰਤਰੀ ਨੇ।
ਪਾਰਟੀ ਭਾਲਦੇ। ਇਹ
ਪੀਪਾ ਮੰਤਰੀ ਨੇ? ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਖਜ਼ਾਨਾ ਖਾਲੀ ਹੈ,
ਖਜ਼ਾਨਾ ਖਾਲੀ ਹੈ।
ਖਜ਼ਾਨਾ ਖਾਲੀ ਹੈ, ਪੱਕੀ ਗੱਲ ਹੈ?
ਬਿਲਕੁਲ ਖਾਲੀ ਹੈ। ਹੋਰ ਹੋਰ
ਠੀਕ ਹੈ। ਟਾਈਮ ਹੋ ਗਿਆ ਸੱਤ ਵੱਜ ਕੇ ਪੱਚੀ ਮਿੰਟ ਤੇ ਰਾਈਡ ਹੋ ਗਈ ਹੈ ਸ਼ੁਰੂ। ਤੇ ਬੰਦੇ ਹੈਗੇ ਹੀ ਅੱਜ ਚਾਰ ਦੋ ਛੇ ਤੇ ਸੱਤ ਸੱਤ ਜਣੇ ਹੈਗੇ ਆ। ਤੇ ਬਾਕੀਆਂ ਨੂੰ ਰਜਾਈਆਂ ਦਾ ਮੋਹ ਬਹੁਤ ਜ਼ਿਆਦਾ, ਤੇ ਮੌਸਮ ਵੀ ਹੁਣ ਰਜਾਈ 'ਚ ਇੱਕ ਲੱਤ ਬਾਹਰ ਕੱਢ ਕੇ ਸੌਣ ਦਾ ਹੈਗਾ, ਤੇ ਆਨੰਦ ਮਾਣ ਰਹੇ ਆ ਰਜਾਈਆਂ ਦਾ। ਕੁਛ ਮੇਰੇ ਵੀਰ ਬਾਹਰ ਅੰਦਰ ਗਏ ਹੋਏ ਰਾਈਡ ਲਾਉਣ ਵਾਸਤੇ, ਔਰ ਕੁਛ ਕੰਮਕਾਰ ਕਈਆਂ ਨੂੰ ਹੈਗੇ ਆ, ਉਹ ਉੱਧਰ ਬਿਜ਼ੀ ਨੇ ਤਾਂ ਕਰਕੇ ਆ ਨਹੀਂ ਸਕੇ। ਬਾਕੀ ਰਾਈਡ ਬਹੁਤ ਸ਼ਾਨਦਾਰ, ਮੌਸਮ ਬਹੁਤ ਵਧੀਆ, ਹਲਕੀ ਹਲਕੀ ਠੰਡ ਆ, ਕੋਈ ਜ਼ਿਆਦਾ ਠੰਡ ਨਹੀਂ ਹੈਗੀ। ਮਲੋਟ ਤੋਂ ਵੀ ਮੇਰੇ ਵੀਰ ਜਗਜੀਤ ਸਿੰਘ ਤੇ ਭੁਪਿੰਦਰ ਸਿੰਘ ਸੋਨਾ, ਉਹਨਾਂ ਦੇ ਆਉਣ ਦੀ ਉਮੀਦ ਹੈਗੀ ਹੈ। ਬਾਕੀ ਦੇਖੋ, ਟਾਈਮ ਹੋ ਗਿਆ ਅੱਠ ਵੱਜ ਕੇ ਪੰਜ ਮਿੰਟ ਤੇ ਮਲੋਟ ਤੋਂ ਚੱਲ ਕੇ ਮੇਰਾ ਵੀਰ ਜਗਜੀਤ ਸਿੰਘ ਆ ਗਿਆ ਸਾਡੇ ਨਾਲ ਰਾਈਡ ਲਾਉਣ ਵਾਸਤੇ। ਤੇ ਅਸੀਂ ਪਹੁੰਚ ਗਏ ਹਾਂ ਕਬਰ ਵਾਲਾ, ਤੇ ਉਧਰ ਨਾਰੰਗ ਸਾਹਿਬ ਦਾ ਵੀ ਫੋਨ ਆ ਗਿਆ ਕਿ ਮੈਂ ਆਈ ਜਾਂਦਾ, ਔਨ the ਵੇ ਹੈਗਾ ਉਹ ਵੀ, ਤਕਰੀਬਨ ਉਹ ਵੀ ਕੱਟਿਆਂ ਨਹੀਂ ਪਹੁੰਚਣ ਵਾਲਾ ਸੀਗਾ। ਟਾਈਮ ਹੋ ਗਿਆ ਸਾਢੇ ਅੱਠ ਤੇ ਪਹੁੰਚ ਗਏ ਮਲੋਟ ਦੇ ਨੇੜੇ ਐਂਟਰੀ ਤੇ। ਤੇ ਜਗਜੀਤ ਸਿੰਘ ਨੂੰ ਹੈਗੇ ਦੋ ਚਾਰ ਕੰਮ, ਤੇ ਉਹ ਕਹਿ ਰਿਹਾ ਸੀਗਾ ਵੀ ਹੁਣ ਮੈਂ ਜਾਣਾ ਵਾਪਸ ਇੱਥੋਂ, ਤੇ ਜਗਜੀਤ ਸਿੰਘ ਜਾ ਰਿਹਾ ਵਾਪਸ। ਤੇ ਰਸਤੇ ਸਾਨੂੰ ਮਿਲੇ ਆ ਚਾਹਤ ਤੇ ਮੁੰਡੇ ਦਾ ਕੀ ਨਾਂ ਹੈ?
ਰਿਸ਼ੀ।
ਰਿਸ਼ੀ। ਇਹ ਚੰਡੀਗੜ੍ਹ ਤੋਂ ਆਏ ਮੁੰਡੇ, ਤੜਕੇ ਆ ਗਏ ਨੇ, ਪਤਾ ਨਹੀਂ ਰਾਤ ਨੂੰ ਜ਼ਿਆਦਾ ਕਿਰਾਇਆ ਪੈਂਦਾ ਇਹਨਾਂ ਨੂੰ ਕਮਰੇ ਦਾ, ਤਾਂ ਕਰਕੇ ਤੜਕੇ ਨਿਕਲ ਆਏ ਆ। ਚਲੋ ਕਰਦੇ ਸਫ਼ਰ ਫਿਰ ਗਾਂਹ ਨੂੰ। ਯੂਟਰਨ ਮਾਰ ਕੇ ਪਾਤੇ ਚਾਲੇ ਵਾਪਸੀ ਨੂੰ, ਔਰ ਚੱਲ ਰਹੇ ਨੇ ਰਾਈਡਰ ਬਿਲਕੁਲ ਇੱਕ ਲਾਈਨ ਦੇ ਵਿੱਚ ਐਜ਼ ਯੂਜ਼ੁਅਲ।
ਕੱਟਿਆਂ ਵਾਲੀ ਆ ਕੇ ਨਾਰੰਗ ਸਾਹਿਬ ਪਹੁੰਚੇ ਨੇ ਤੇ ਵਾਹ ਜੀ ਵਾਹ ਨਾਰੰਗ ਸਾਹਿਬ,
कैसे राम राम भैया जी, क्या हाल है जी? ठीक ठाक हो?
ਹਾਂ ਬਈ, ਠੀਕ ਠਾਕ ਹੋ?
ਕੀ ਬਾਤ ਹੈ।
ठीक हो?
ਤੇ ਇਧਰੋਂ ਸਾਡੇ ਬਹੁਤ ਹੀ ਮਾਣਯੋਗ ਸਾਡੇ ਪੁਜਾਰੀ ਜਾ ਰਹੇ ਸੀਗੇ, ਡੱਬ ਵਾਲੀ ਜਾ ਰਹੇ ਸੀਗੇ, ਤੇ ਉਹ ਖੜੀ ਇਹਨਾਂ ਦੀ ਕਾਰ, ਕਾਰ ਤੇ ਜਾ ਰਹੀ ਡੱਬ ਵਾਲੀ, ਤੇ ਸਾਨੂੰ ਵੇਖ ਕੇ ਨਾਲ ਦੀ ਨਾਲ ਗੱਡੀ ਯੂ ਟਰਨ ਮਾਰੀ ਆ, ਸਾਡੇ ਕੋਲ ਆ ਗਏ ਨੇ ਵਧਾਈ ਦੇਣ ਵਾਸਤੇ। ਬਹੁਤ ਬਹੁਤ ਧੰਨਵਾਦ ਤੁਹਾਡਾ ਪੁਜਾਰੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
आपको बहुत बहुत बधाई हो पाजी।
Thank you, thank you ਪੁਜਾਰੀ ਸੋ ਮਚ। ਬਸ ਤੁਹਾਡਾ ਆਸ਼ੀਰਵਾਦ ਚਾਹੀਦਾ ਆਪਾਂ ਨੂੰ।
अरे <laughs> आपकी प्रेरणा से हमको चलाना सीखा, हम आशीर्वाद है आपको।
आपको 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 मिस कर रहे हैं आज राइड पर।
बिल्कुल बिल्कुल, मेरे को जाना था थोड़ा, नहीं तो मैं जरूर राइड लगाता।
हम्म चलो कोई बात नहीं, काम भी जरूरी है पुजारी जी।
ठीक है,
और आपको नई गाड़ी की बहुत बहुत मुबारक है भाई साहब।
धन्यवाद पाजी, बहुत बहुत धन्यवाद।
ਪੁਜਾਰੀ ਜੀ ਨੇ ਗੱਡੀ ਲਈ ਆ ਮਹਿੰਦਰਾ X U V ਸੱਤ ਸੌ, ਤੇ ਦੱਸਿਆ ਨਹੀਂ ਕਿਸੇ ਨੂੰ ਵੀ ਪਾਰਟੀ ਦੇਣੀ ਪਊਗੀ, ਤੇ ਪਾਰਟੀ ਤੇ ਲੈਣੀ ਆ ਬਣਦੀ ਅੱਜ, ਵੇਖੀ ਜਾਊਗੀ ਅੱਜ।
पार्टी, हाँ पार्टी जब मर्जी जब मर्जी,
ਆ ਤੁਸੀਂ ਜਾਓ ਗੇੜਾ ਮਾਰ ਆਓ, ਸ਼ਾਮ ਨੂੰ ਕਰ- ਕਰਦੇ ਆ ਪਾਰਟੀ ਵੱਡੀ।
बिल्कुल बिल्कुल जरूर।
ਇਧਰੇ ਮੁੰਡਿਆਂ ਨੇ ਟੈਂਟ ਲਾ ਰੱਖਿਆ ਵਾ ਅੱਜ ਦੀ ਪਾਰਟੀ, ਅੱਜ ਦੀ ਪਾਰਟੀ ਵਾਸਤੇ।
ਪੰਡਾਲ ਦੀਖ ਰਿਹਾ ਬਾਈ ਜੀ।
ਤੇ- ਤਿੰਨ ਸਿੰਗਰ ਸੱਦੇ ਸਰ, ਤਿੰਨ ਸਿੰਗਰ।
ਪੁਲਿਸ ਵੀ ਆਈ ਹੈ।
अच्छा,
ਚਾਰ ਜ਼ਿਲ੍ਹਿਆਂ ਦੀ ਪੁਲਿਸ।
ਚਾਰ ਜ਼ਿਲ੍ਹੇ ਦੀ ਪੁਲਿਸ ਤੇ ਇੱਕ ਕਿੱਲੇ ਟੈਂਟ ਲਾਇਆ।
ਸਿਕਿਉਰਿਟੀ ਪਹੁੰਚ ਚੁੱਕੀ ਹੈ ਸਾਰੀ ਉੱਥੇ।
ਰਾਤੀ ਪੰਚੀ।
ਆਪਾਂ ਹੀ ਪਹੁੰਚਣਾ ਬਸ ਹੁਣ।
ਪੰਡਿਤ ਜੀ ਟਾਈਮ ਨਾਲ ਆ ਜਾਇਆ ਜੀ, ਤੁਹਾਨੂੰ ਸਟੇਜ ਤੇ ਬਿਠਾਉਣਾ ਆਪਾਂ।
ਸੋਫੇ ਲਵਾਏ ਚਾਰ ਪੰਜ ਉੱਤੇ।
ਪੁਰਾਣੇ ਦੋ ਹਜ਼ਾਰ ਦੇ ਨੋਟਾਂ ਹਜ਼ਾਰ ਹੀ ਬਣਵਾਏ ਹੋਏ। ਹਾਂ, ਭਾਈ ਦੇ ਪਾਉਣੇ ਆ, ਇੱਕ ਤੁਸੀਂ ਪਾਉਣਾ।
ਦੋ ਹਜ਼ਾਰ ਸੋਲਾਂ 'ਚ ਸਾਈਕਲਿੰਗ ਸ਼ੁਰੂ ਕੀਤੀ ਸੀਗੀ ਔਰ ਜਿਹੜੀ ਸਾਈਕਲਿੰਗ ਦੀ ਚੇਟਕ ਸੀਗੀ ਮੈਨੂੰ ਯਾਦ ਹੈ ਅਜੇ ਤੱਕ, ਸਾਡੇ ਮੇਰਾ ਜਿਹੜਾ ਵੀਰ ਰਮਨ ਹੈ ਉਹਨੇ ਚੇਟਕ ਲਈ ਸਾਡੇ ਸਾਰੇ ਗਰੁੱਪ ਨੂੰ ਸਾਈਕਲਿੰਗ ਵਾਸਤੇ। ਤੇ ਪਹਿਲੀ ਰਾਈਡ ਜਿਹੜੀ ਸੀਗੀ ਦੋ ਹਜ਼ਾਰ ਸੋਲਾਂ 'ਚ ਮੈਨੂੰ ਯਾਦ ਹੈ ਵੀ ਹੋਲੇ ਮਹੱਲੇ ਤੇ ਲਾਈ ਸੀਗੀ ਸ਼੍ਰੀ ਅਨੰਦਪੁਰ ਸਾਹਿਬ ਦੀ, ਔਰ ਪੰਜ ਦਿਨ ਦੀ ਰਾਈਡ ਸੀਗੀ ਔਰ ਪੰਜ ਸੌ ਕਿਲੋਮੀਟਰ ਸੀਗੇ। ਤੇ ਮੈਨੂੰ ਰਮਨ ਕਹਿੰਦਾ ਕਹਿੰਦਾ ਪਾਊ ਰਾਈਡ ਲਾਈਏ। ਮੈਂ ਕਿਹਾ ਯਾਰ ਰਾਈਡ ਲੱਗਣੀ ਨਹੀਂ ਮੇਰੇ ਤੋਂ, ਕਿ ਮੈਂ ਕਦੇ ਚਲਾਇਆ ਨਹੀਂ ਸਾਈਕਲ, ਉਦੋਂ ਸਾਈਕਲ ਵੀ ਨਹੀਂ ਹੁੰਦਾ ਸੀ ਮੇਰੇ ਕੋਲ। ਤੇ ਕਹਿੰਦਾ ਕੋਈ ਗੱਲ ਨਹੀਂ ਯਾਰ, ਤੂੰ ਸਪੋਰਟਸਮੈਨ ਤਾਂ ਹੈਗਾ ਹੀ ਆ ਤੇ ਸਾਈਕਲਿੰਗ ਦੀ ਕਿੱਡੀ ਗੱਲ ਹੈ, ਤੂੰ ਸਾਈਕਲ ਚਲਾ ਹੀ ਲਏਗਾ। ਤੇ ਮੈਂ ਚੱਲ ਠੀਕ ਹੈ। ਫਿਰ ਮੈਂ ਬਰਗਾੜੀ ਕਹਿੰਦਾ ਵੀ ਸਾਈਕਲ ਤਾਂ ਮੇਰਾ ਲੈ ਜਾ ਤੂੰ। ਮੈਂ ਕਿਹਾ ਚੱਲ ਠੀਕ ਆ। ਉਹਦੇ ਸਾਈਕਲ ਤੇ ਰਾਈਡ ਲਾਈ ਸੀਗੀ ਔਰ ਮੈਨੂੰ ਯਾਦ ਹੈ ਵੀ ਪਹਿਲੇ ਦਿਨ ਜਦੋਂ ਰਾਈਡ ਅਸੀਂ ਲਾਈ ਸੀਗੀ ਅਠੱਤਰ ਕਿਲੋਮੀਟਰ ਦੀ, ਤੇ ਐਂ ਲੱਗਦਾ ਸੀ ਬਹੁਤ ਤਗੜੀ ਰਾਈਡ ਲਾਈ ਹੈ ਵੀ ਐਡੀ ਰਾਈਡ, ਵਾਹ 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 ਮੱਲਾ ਕਮਾਲ ਹੀ ਕਰਤੀ ਕਿ। ਤੇ ਉਸ ਟਾਈਮ ਤੇ ਨਾ ਹੀ ਕੋਈ ਐਕਸਪੀਰੀਅੰਸ ਸੀਗਾ, ਨਾ ਹੀ ਕੋਈ ਗੇਅਰ ਬਾਰੇ ਕੋਈ ਨੌਲੇਜ ਸੀਗੀ, ਨਾ ਸਾਈਕਲ ਬਾਰੇ ਕੋਈ ਨੌਲੇਜ ਸੀਗੀ, ਨਾ ਪੈਂਚਰ ਕਿੱਟ, ਨਾ ਲਹਿਰੀ ਨਹੀਂ ਦੇਣੀ ਨਹੀਂ, ਨਾ ਸ਼ਾਰਟ, ਨਾ ਗਲਵਸ, ਨਾ ਕੋਈ ਹੈਲਮਟ, ਬਸ ਰਾਈਡ ਲਾਤੀ। ਉਸ ਤੋਂ ਬਾਅਦ ਫਿਰ ਚੱਲਦੇ ਚੱਲਦੇ ਰਿਹਾ।
ਫਿਰ ਜਿਵੇਂ ਜਿਵੇਂ ਰਾਈਡਰਸ ਨੂੰ ਮਿਲੀ ਗਿਆ, ਜਿਵੇਂ ਸੋਹਣ ਸੋਹਣ ਸਿੰਘ ਸੋਢੀ ਭਾਜੀ ਹੋ ਗਏ, ਇਹ ਮਿਲੇ, ਰੋਹਿਤ ਭਾਜੀ, ਹਨੀ ਪਿੰਡਰ ਤੇ ਦਾਰਾ ਭਾਜੀ ਹੋਰੀ ਮਿਲੇ, ਹੋਰ ਕਈ ਤਕੜੇ ਰਾਈਡਰ ਮਿਲਦੇ ਰਹੇ। ਤੇ ਬਰੈਵੇ ਦੇ ਵਿੱਚ ਬਰੈਵੇ ਵਾਲੀ ਦੁਨੀਆ 'ਚ ਆ ਗਿਆ ਮੈਂ, ਬਰੈਵੇ ਲਾਉਣ ਲੱਗ ਪਿਆ। ਤੇ ਲਗਭਗ ਅੱਜ ਲੱਖ ਕਿਲੋਮੀਟਰ ਪੂਰਾ ਹੋ ਰਿਹਾ ਮੇਰਾ, ਔਰ ਇਸ ਵਿੱਚ ਮੈਂ ਬਹੁਤ ਸਾਰੀ ਰਾਈਡ, ਛੋਟੀਆਂ ਵੱਡੀਆਂ ਬਹੁਤ ਰਾਈਡਾਂ ਲਾਈਆਂ ਨੇ। ਤਕਰੀਬਨ ਹਿਲੀ ਰਾਈਡ ਵੀ ਬਹੁਤ ਲਾਈਆਂ ਨੇ, ਜਿਵੇਂ ਲੇਹ ਲਦਾਖ ਦੀ ਰਾਈਡ ਹੋ ਗਈ, ਡਲਹੌਜ਼ੀ ਦੀ ਰਾਈਡ ਹੋ ਗਈ, ਪੱਤਰੀ ਪਾਸ ਤੇ ਹੋਰ ਸ਼ਿਮਲਾ, ਮਨਾਲੀ, ਇੱਧਰ ਦੀ ਰਾਈਡ ਲਾਈਆਂ ਹੋਈਆਂ ਨੇ। ਉਸ ਤੋਂ ਬਾਅਦ ਕਸ਼ਮੀਰ ਟੂ ਕੰਨਿਆ ਕੁਮਾਰੀ ਰਾਈਡ ਵੀ ਲਾਈ ਹੋਈ ਹੈ। ਤੇ ਲਗਭਗ ਜਿਹੜੀ ਇੱਕ ਲੱਖ ਕਿਲੋਮੀਟਰ ਰਾਈਡ ਦੇ ਵਿੱਚ ਐਸ ਆਰ ਸੀਰੀਜ਼ ਵਿੱਚ ਨਾਲ ਹੀ ਇਹਦੇ ਚਾਰ ਵਾਰ ਐਸ ਆਰ ਜਿਹੜੀ ਸੀਰੀਜ਼ ਮੈਂ ਲਾਈ ਹੈ, ਔਰ ਇੱਕ ਹਜ਼ਾਰ ਕਿਲੋਮੀਟਰ ਇੱਕ ਰਾਈਡ ਲਾਈ ਹੈ, ਚੌਦਾਂ ਸੌ ਕਿਲੋਮੀਟਰ ਰਾਈਡ ਲਾਈ ਹੈ। ਤੇ ਇੱਕ ਜਿਹੜੀ ਉਹ ਹੁੰਦੀ ਹੈ ਸਿਕਸ ਡੇ ਐਸ ਆਰ, ਉਹ ਵੀ ਕਿਸੇ ਟਾਈਮ ਤੇ ਲਾਈ ਸੀਗੀ। ਚੌਦਾਂ ਸੌ ਕਿਲੋਮੀਟਰ ਤੋਂ ਬਾਅਦ ਫਿਰ ਮੈਂ ਵੀ ਹੁਣ ਬਰੈਵੇ ਨਹੀਂ ਲਾਉਣੀ ਆ, ਬਰੈਵੇ ਦਾ ਕੰਸੈਪਟ ਛੱਡਤਾ ਸੀਗਾ। ਤੇ ਫਿਰ ਹੁਣ ਮੈਂ ਲੋਕਲ ਸਾਈਕਲਿੰਗ ਕਰਨ ਲੱਗ ਪਿਆ। ਦੋ ਹਜ਼ਾਰ ਸੋਲਾਂ 'ਚ ਫਿਰ ਮੈਂ ਸਾਈਕਲ ਲਿਆ ਸੀ ਤੇ ਉਹਦੇ ਗਰੁੱਪ ਬਣਾਇਆ ਸੀ ਆਪਣੇ ਅਬੋਹਰ ਪੈਡਲਰਸ ਕਲੱਬ। ਤੇ ਉਸ ਟਾਈਮ ਤੇ ਜਿਵੇਂ ਸਾਈਕਲਿੰਗ ਦਾ ਇੰਨਾ ਕਲਚਰ ਨਹੀਂ ਹੈਗਾ ਸੀ ਅਬੋਹਰ 'ਚ, ਪਰ ਹੁਣ ਐਡੀ ਦਾਤੇ ਦੀ ਮਿਹਰ ਹੈ ਵੀ ਕਾਫੀ ਬੰਦੇ ਸਾਈਕਲਿੰਗ ਕਰਨ ਲੱਗ ਪਏ ਆ ਅਬੋਹਰ ਦੇ ਵਿੱਚ। ਔਰ ਇਹ ਸਾਈਕਲਿੰਗ ਕੈਰੀਅਰ ਦੇ ਵਿੱਚ ਬਹੁਤ ਸਾਰੇ ਮੇਰੇ ਮੈਨੂੰ ਮਿੱਤਰ ਮਿਲੇ, ਰਾਈਡਰ ਮਿਲੇ ਨੇ, ਚੰਗੇ ਤਜਰਬੇ ਹੋਏ, ਕੁਝ ਮਾੜੇ ਤਜਰਬੇ ਹੋਏ ਆ, ਬਹੁਤ ਕੁਝ ਸਿੱਖਣ ਨੂੰ ਮਿਲਿਆ ਵਾ ਵੱਡਿਆਂ ਤੋਂ। ਜਿਵੇਂ ਜਿਹੜੇ ਸਾਡੇ ਸੀਨੀਅਰ ਰਾਈਡਰ ਹੈਗੇ ਨੇ, ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ। ਔਰ ਸਾਈਕਲਿੰਗ ਦਾ ਸਫ਼ਰ ਬਹੁਤ ਸ਼ਾਨਦਾਰ ਰਿਹਾ ਹੈ, ਔਰ ਉਮੀਦ ਹੈਗੀ ਆ ਵੀ ਗਾਂਹ ਵੀ ਜਿਹੜਾ ਸਫ਼ਰ ਹੋਊਗਾ ਸਾਈਕਲਿੰਗ ਦਾ, ਉਹ ਵੀ ਵਧੀਆ ਹੀ ਹੋਊਗਾ। ਤਜਰਬੇ ਬਹੁਤ ਸਾਈਕਲਿੰਗ ਦੇ ਹੋਏ ਆ, ਕੁਝ ਕੌੜੇ, ਕੁਝ ਮਿੱਠੇ, ਔਰ ਸਮੱਸਿਆਵਾਂ ਵੀ ਕਈ ਵਾਰੀ ਬਹੁਤ ਆਈਆਂ। ਸਮੱਸਿਆਵਾਂ ਕਈ ਵਾਰੀ ਐਂ ਆਉਂਦੀਆਂ ਹੈਗੀਆਂ ਵੀ ਸਾਈਕਲ ਜਾਂ ਕਹਿੰਦਾ ਚਲਾ ਕੇ ਮਾਰੀਏ ਕਿਤੇ ਪਾਸੇ ਤੇ ਆਪ ਬੱਸ ਚੜ੍ਹ ਜਾਈਏ, ਪਰ ਜਦੋਂ ਰਾਈਡ ਪੂਰੀ ਹੋ ਜਾਂਦੀ ਫਿਰ ਆਖੀਦਾ ਯਾਰ ਨਹੀਂ ਨਹੀਂ, ਕੰਮ ਬਹੁਤ ਵਧੀਆ ਹੈਗਾ ਵਾ, ਬਹੁਤ ਸ਼ਾਨਦਾਰ ਕੰਮ ਹੈ। ਔਰ ਸਾਈਕਲਿੰਗ ਦਾ ਵੀ ਇੱਕ ਅਲੱਗ ਸਵਾਦ ਹੈ ਹਰੇਕ ਮੌਸਮ 'ਚ ਸਾਈਕਲ ਚਲਾਉਣ ਦਾ, ਜਿਵੇਂ ਮੀਂਹ 'ਚ ਸਾਈਕਲ ਚਲਾਉਣ ਦਾ, ਹਵਾ 'ਚ, ਠੰਡ 'ਚ, ਗਰਮੀ 'ਚ, ਰਾਤ ਨੂੰ, ਦਿਨੇ, ਕੱਚੇ ਰੋਡ 'ਤੇ, ਪੱਕੇ ਰੋਡ 'ਤੇ, ਹਿੱਲ ਸਟੇਸ਼ਨ 'ਤੇ, ਇਹ ਸਭ ਜਗ੍ਹਾ 'ਤੇ ਜਿਹੜਾ ਨਾ ਸਵਾਦ ਅਲੱਗ ਅਲੱਗ ਹੀ ਆ, ਔਰ ਸਵਾਦ ਜਿਹੜਾ ਲੈਣਾ ਬਹੁਤ ਔਖਾ ਹੈ। ਚਲੋ ਖੈਰ, ਵਧੀਆ ਚੱਲ ਰਿਹਾ ਸਫ਼ਰ। ਅੱਜ ਇੱਕ ਲੱਖ ਕਿਲੋਮੀਟਰ ਪੂਰਾ ਹੋ ਜਾਊਗਾ। ਮੇਰੇ ਕੋ ਰਾਈਡਰਸ ਮੈਨੂੰ ਬਹੁਤ ਮੈਨੂੰ ਸਪੋਰਟ ਕਰਦੇ ਆ, ਮੇਰੇ ਯਾਰਾਂ ਬੇਲੀਆਂ ਮੈਨੂੰ ਬੜੀ ਸਪੋਰਟ ਕੀਤੀ ਹੈ, ਔਰ ਮੇਰੇ ਪਰਿਵਾਰ ਨੇ ਮੈਨੂੰ ਬੜੀ ਸਪੋਰਟ ਕੀਤੀ ਹੈ, ਜਿਹਦੇ ਕਰਕੇ ਆਪਣਾ ਅੱਜ ਇੱਕ ਲੱਖ ਕਿਲੋਮੀਟਰ ਪੂਰਾ ਹੋ ਰਿਹਾ ਹੈ।
ਅਸੀਂ ਰਾਹ 'ਚ ਖੜ ਗਏ ਸੀਗੇ ਤੇ ਸਾਡੇ ਨਾਲ ਦੇ ਪਹਿਲਾਂ ਪਹੁੰਚ ਗਏ ਨੇ ਢਾਬੇ ਤੇ। ਉਹਨਾਂ ਦਾ ਹੁਣੇ ਫੋਨ ਆਇਆ, ਕਹਿੰਦੇ ਵੀ ਅਸੀਂ ਤਾਂ ਦੋ ਇੱਕ ਵਾਰੀ ਚਾਹ ਪੀ ਲਈ ਆ, ਤੁਸੀਂ ਹਜੇ ਤੱਕ ਪਹੁੰਚੇ ਨਹੀਂ ਜੇ। ਇਹ ਹੈ ਬਸ ਦੋ ਮਿੰਟ 'ਚ ਅਸੀਂ ਆ ਗਏ ਰਾਈਡ ਕੰਪਲੀਟ ਕਰਕੇ। ਬਸ ਰਹਿ ਗਿਆ ਕਿਲੋਮੀਟਰ ਹੋਰ ਢਾਬਾ, ਸ਼ਿਵਮ ਢਾਬਾ, ਪਹੁੰਚਣ ਵਾਲਾ ਹੀ ਆ ਉੱਥੇ ਬਸ। ਤੇ ਟਾਈਮ ਹੋ ਗਿਆ ਜੀ ਨੌ ਵੱਜ ਕੇ ਪਚਵੰਜਾ ਮਿੰਟ। ਅਬੋਹਰ ਪਹੁੰਚ ਗਏ ਬਿਲਕੁਲ ਮਲੋਟ ਬਾਈਪਾਸ ਤੇ ਪਹੁੰਚ ਗਏ ਜੀ ਢਾਬੇ ਤੇ। ਮੁੰਡੇ ਬੈਠੇ ਪੀ ਰਹੇ ਆ ਚਾਹ ਪਾਣੀ ਤੇ ਆਪਾਂ ਹੋ ਗਏ ਆ ਲੇਟ। ਇੱਥੇ ਭਲਵਾਨ ਜੀ ਬੈਠੇ ਨੇ ਆ ਕੇ। ਭਲਵਾਨ ਜੀ ਕਿਵੇਂ ਆ?
ਵਧੀਆ ਕੈਟ।
ਲਓ ਵੀ ਮੁੰਡਿਓ, ਹੋ ਗਿਆ ਇੱਕ ਲੱਖ ਕਿਲੋਮੀਟਰ ਪੂਰਾ। ਇੱਧਰ ਬਣਾਇਆ ਕੇਕ ਮੁੰਡਿਆਂ ਨੇ। ਉਹ ਬੱਲੇ, ਜ਼ੀਰੋਆਂ ਪੂਰੀਆਂ ਕਿ ਘੱਟ ਤੇ ਨਹੀਂ ਕਿਤੇ? ਖੁਸ਼ੀ ਦਾ ਮਾਹੌਲ, ਮੁੰਡੇ ਚਾਹ ਪੀ ਰਹੇ ਨੇ, ਖਿੱਚੀ ਜਾਂਦੇ ਚਾਹ।
ਹਾਲ ਨਹੀਂ ਫਰਕ ਕਰਨ ਦਿੰਦੇ।
ਖੁਸ਼ੀ 'ਚ- ਖੁਸ਼ੀ ਚਾਹਾਂ ਪੀਤੀਆਂ ਜਾ ਰਹੀਆਂ ਨੇ।
ਜਮਾ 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 ਫੁੱਲ।
ਠੀਕ ਹੈ, ਭਲਵਾਨ ਲੈ ਕੇ ਆਇਆ ਕੇਕ। Thank you ਭਲਵਾਨਾ। ਨਾਲ ਪੱਚੀ ਵੀ ਆਇਆ। ਹਾਂ ਪੱਚੀ ਕਿਵੇਂ?
ਹੁਣ ਕੱਟਿਆ ਜਾਣਾ ਵੀ ਕੇਕ। ਵੀਰੇ ਮਾਰ ਦੋ ਸੱਪਾ।
ਆ ਜਾ ਵੀ ਮੁੰਡਿਆ, ਆ ਵੀ ਰਾਜਾ।
ਉਹ ਮੈਂ ਕੱਢ ਕੇ
Zero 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 zero.
ਪੰਜ ਜ਼ੀਰੋਆਂ ਗਿਣ ਕੇ ਤੇ ਫਿਰ ਕੇਕ ਕੱਟ ਸਮਾਰੋ।
ਜਾਓ ਜਾਓ ਇੱਧਰ ਵਾਓ, ਕੇਕ ਕੱਟ ਸਮਾਰੋਹ ਹੋ ਰਿਹਾ, ਇੱਕ ਲੱਖ ਕਿਲੋਮੀਟਰ ਪੂਰਾ ਆਇਆ।
ਫੋਟੋਆਂ ਮੇਰੀ ਸੁਣ ਲਓ ਪਹਿਲੇ ਗੱਲ, ਜਿੰਨੀਆਂ ਫੋਟੋਆਂ ਵੀਡੀਓ ਤੁਸੀਂ ਕੱਟੋ ਭਾਜੀ।
ਆਓ ਇੱਧਰ ਯਾਰ,
ਕਿਸੇ ਨੇ ਨਾ ਸੈਂਡ ਕੀਤਾ ਤੇ ਹਿਸਾਬ ਲਾ ਲਿਓ।
ਬਾਕੀ ਦਾ ਮਹਾਵੀਰ ਆ ਜਾ।
ਨਾਰੰਗ ਸਾਹਿਬ ਨੇ ਦੇਤੀ ਆ ਧਮਕੀ,
ਜਗਦੀਪ,
ਪਹਿਲਾਂ ਪਹਿਲਾਂ ਟੈਕਸ ਲਾ ਲਿਓ।
ਜਗਦੀਪ ਹਾਂਜੀ ਆ। ਕੋਈ ਨਹੀਂ, ਤੁਸੀਂ ਕਰੋ ਯਾਰ।
ਧਮਕੋ ਧਮਕੀ ਹੋ ਗਿਆ ਕੰਮ।
ਓਏ ਚਾਕੂ ਫੜਾ, ਮੈਂ ਕੱਟਣਾ। ਮੈਂ ਦੱਸ ਇਹ ਐਵੇਂ ਦੱਸ।
ਚਾਕੂ ਪਹਿਲਾਂ।
ਇੱਕ ਦੋ ਤਿੰਨ ਚਾਰ ਪੰਜ।
ਓਏ ਖਿੱਚ।
ਸੈਲੀਬ੍ਰੇਸ਼ਨ, ਕੰਗ੍ਰੈਚੁਲੇਸ਼ਨ।
ਓਏ ਤਾੜੀਆਂ
ਬੱਲੇ
ਭਾਈ ਇੱਕ ਮਿੰਟ ਸ਼ਗਨ ਪਾਸੋ ਇੱਧਰ ਇੱਧਰ ਭਾਈ।
ਤਾੜੀਆਂ ਮਾਰੋ।
ਵਾਹ ਜੀ ਵਾਹ, ਇੱਕ ਲੱਖ
ਡਿੱਗੂਗਾ ਡਿੱਗੂਗਾ।
ਏ
ਕਿਲੋਮੀਟਰ ਦੀ ਖੁਸ਼ੀ। ਏ ਏ
ਵਾਹ ਜੀ ਵਾਹ,
ਫੁੱਲ ਮਿੱਠਾ।
ਵਧਾਈਆਂ ਜੀ ਵਧਾਈਆਂ।
ਆ ਬੱਲੇ ਬੱਲੇ, ਵਧਾਈਆਂ ਦੇ ਲਓ ਜੀ।
ਲੈ ਵੀਰ ਜੀ
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਖਾਣਾ ਨਹੀਂ ਨਾ ਮਿੱਠਾ ਯਾਰ, ਮੁੜ ਕੇ ਸਾਈਕਲ ਹੋਰ ਚਲਾਉਣਾ ਪਊਗਾ।
ਖਾ ਲੋ ਖਾ ਲੋ, ਕੋਈ ਨਾ,
ਚੱਲ ਫੋਟੋ ਫੋਟੋਆਂ ਕਰਾ ਲਓ ਐ ਪਕੜ ਪਕੜ ਕੇ।
ਖੁਸ਼ੀ ਦਾ ਮੌਸਮ ਹੈ।
ਭਾਜੀ ਹੋ ਗਿਆ,
ਪਕੜੀ ਜਾਓ ਤੇ ਫੋਟੋ ਕਰਾਈ ਜਾਓ।
ਮੈਂ ਲਾ ਲਿਆ।
ਇੱਕ ਮਿੰਟ ਭਾਜੀ।
ਕੇਕ ਚੋਰੀ ਹੋ ਗਿਆ ਬਈ।
ਓਏ ਆ ਪਾਣੀ ਪੀ ਲਿਆ, ਕੇਕ ਕਟਿੰਗ ਹੋ ਗਈ ਆ, ਖਾ ਪੀ ਲਿਆ ਸਾਰਾ ਕੁਝ ਤੇ ਹੁਣ ਰਾਈਡ ਦੀ ਕਰਨੀ ਤੇ ਸਮਾਪਤੀ।
ਨਾ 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 ਨਾ।
ਇਸ ਤੋਂ ਬਾਅਦ ਜਾਵਾਂਗੇ ਸਾਰੇ ਘਰੋਂ ਘਰੀ। ਬਹੁਤ ਬਹੁਤ ਧੰਨਵਾਦ ਮੇਰੇ ਕੋ ਰਾਈਡਰਸ ਦਾ, ਜਿਨ੍ਹਾਂ ਨੇ ਮੇਰੇ ਨਾਲ ਰਾਈਡ ਲਾਈ ਅੱਜ, ਔਰ ਜਿਹੜੇ ਕਿਸੇ ਕਾਰਨ ਕਰਕੇ ਨਹੀਂ ਆ ਸਕੇ ਉਹਨਾਂ ਨੂੰ ਕੋਈ ਗੱਲ ਨਹੀਂ, ਫੇਰ ਸਹੀ ਦੋ ਲੱਖ ਤੇ ਆਇਓ ਜੇ।
ਸਤਿ ਸ੍ਰੀ ਅਕਾਲ।
ਠੀਕ ਹੈ ਦੋਸਤੋ, ਹੁਣ ਕਰ ਰਹੇ ਰਾਈਡ ਦੀ ਸਮਾਪਤੀ ਤੇ ਵਲੌਗ ਦੀ ਵੀ ਸਮਾਪਤੀ ਇੱਥੇ ਕਰ ਰਹੇ ਹਾਂ ਅਸੀਂ। ਮਿਲਾਂਗੇ ਤੁਹਾਨੂੰ ਕਿਸੇ ਅਗਲੇ ਨਵੇਂ ਵਲੌਗ ਦੇ ਵਿੱਚ, ਤਦ ਤੱਕ ਲਈ ਸਤਿ
ਸਤਿ ਸ੍ਰੀ
ਸਤਿ ਸ੍ਰੀ
ਸ੍ਰੀ
ਅਕਾਲ।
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 ਸ਼ੱਕ ਜਿਹਾ ਮੈਨੂੰ ਪੈਂਦਾ ਸੀ, ਮੈਂ ਕਿਹਾ ਯਾਰ
ਵਧਾਈਆਂ ਵਨ ਪੇਟੀ ਰਾਈਡਰ ਨੂੰ।
ਹਾਂਜੀ, ਵਧਾਈਆਂ।
Thank you, thank you.
ਅੱਗੇ ਕਿਆ ਹੁਣ ਹਜ਼ਾਰਾਂ ਨਹੀਂ, ਹੁਣ ਲੱਖਾਂ ਹੋ ਗਿਆ।
ਕੁੱਤਿਆ।
ਹਰਜੀਤ ਸਿੰਘ ਲਗਾਰਾ। ਮਗਰ ਵੀ ਨਿਗਾਹ ਮਾਰੋ।
ਕਿੱਦਾਂ ਐ ਯਾਰ? ਹੈਂ? ਹੋਰ ਬਾਈ ਪ੍ਰੋਫੈਸਰ ਭਾਈ ਸਾਹਿਬ, ਭਾਈ ਸਾਹਿਬ ਠੀਕ ਹੈ। ਹੋਰ ਭਾਈ, ਮੈਨੂੰ ਕਹਿੰਦਾ ਕੱਪੜੇ ਸਿਪਣੇ ਦੇਣ ਜਾਣੇ ਆ, ਚੱਲ ਮੇਰੇ ਨਾਲ। ਤੇ ਕੱਪ- ਉਹਦਾ ਪਰਨਾ ਲੇਟਰ, ਮੈਂ ਚੱਲ ਕੱਪੜੇ ਸਿਪਣੇ ਦੇ ਚੱਲੀ ਦੇਣ। ਹੋਰ ਬਰਗਾੜੀ ਸਾਹਿਬ, ਬੜਾ ਹੀ। ਚਲੋ ਬੈਠੋ ਫਿਰ, ਆ ਜਾਓ, ਆ ਜਾਓ, ਬੈਠੋ ਭਾਈ। ਆਹ ਬੰਦਾ ਮੈਨੂੰ ਕਹਿੰਦਾ ਕਹਿੰਦਾ ਵੀ ਕੱਪੜੇ ਸਿਪਣੇ ਦੇਣ ਜਾਣੇ ਆ ਤੇ ਛੇਤੀ ਛੇਤੀ ਆ ਜਾ, ਤੇ ਮੈਨੂੰ ਪਰਨਾ ਨਹੀਂ ਬੰਨ੍ਹਣ ਦਿੱਤਾ। ਮੈਂ ਦਵਾ ਦਵ ਉੱਠ ਕੇ ਆਇਆ ਤੇ ਆਉਂਦੇ ਨੇ ਇਹਨਾਂ ਨੇ ਸਰਪ੍ਰਾਈਜ਼ ਪਾਰਟੀ ਰੱਖੀ ਸੀ। ਆਹ ਆਪਣੇ ਉਸਤਾਦ ਜੀ ਰਮਨਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਚੜਾਇਆ ਮੰਚ ਤੇ, ਨਾਲ ਨਿਰਮਲ ਸਿੰਘ ਮੱਲਾਂ ਵਾਲੇ ਤੋਂ, Chand sir, thank you, thank you.
Congratulation
ਔਰ ਸਾਡੇ ਕੁੱਕੂ ਸਰ ਔਰ ਬਾਈ ਸਾਡੇ ਬਹੁਤ ਸਤਿਕਾਰਯੋਗ ਵੱਡੇ ਬਾਈ ਸਰਦਾਰ ਬਹਾਦਰ ਸਰਦਾਰ ਚਰਮਲ ਸਿੰਘ ਜੀ ਸਰਾਂ ਸਾਹਿਬ, ਕਿੰਗ ਸਾਹਿਬ, ਨਾਲ ਡਾਕਟਰ ਰਵਿੰਦਰ ਸਿੰਘ ਔਰ ਨਾਲ ਬਾਈ ਗੋਲਡੀ।
ਕਿੰਗ ਸਾਹਿਬ, ਕਿੰਗ ਕੌਂਗ,
ਔਰ ਇੱਧਰ ਇੱਧਰ ਮੂੰਹ ਕਰੀ, ਗੁੜ ਦੇ ਬਾਦਸ਼ਾਹ, ਧੌਣ ਨਹੀਂ ਘੁੰਮਦੀ ਇਹਨਾਂ ਦੀ।
ਪੇਂਡੂ
ਸਾਨੂੰ ਸਾਨੂੰ ਵਧਾਈ ਦੇਣ ਲਈ ਪਹੁੰਚੇ ਨੇ ਬਹੁਤ ਦੂਰ ਤੋਂ, ਬਹੁਤ ਬਹੁਤ ਧੰਨਵਾਦ ਕਰਦਾ ਬਾਈਆਂ ਦਾ।
ਆ ਕੁਰਸੀ ਦਿਓ ਯਾਰ ਇੱਧਰ।
ਔਰ ਮੈਂ ਆਪਦੀ ਇੱਧਰੋਂ ਟੀਮ ਦਾ ਵੀ ਧੰਨਵਾਦ ਕਰਦਾ ਵਾਂ, ਅਬੋਹਰ ਪੈਡਲਰਸ ਕਲੱਬ ਦੀ, ਜਿਨ੍ਹਾਂ ਨੇ ਇਹਨਾਂ ਮਾਣ ਸਤਿਕਾਰ ਬਖਸ਼ਿਆ। ਇਹ ਸਰਪ੍ਰਾਈਜ਼ ਕਰਤਾ ਕੰਮ ਇਹਨਾਂ ਨੇ, ਹਵਾ ਨਹੀਂ ਕੱਢੀ ਮਾਸਾ ਵੀ। ਬਾਈ ਅੱਜ ਆਪਾਂ ਨੂੰ ਪੂਰਾ ਮਾਣ ਮਹਿਸੂਸ ਹੈ, ਅੱਜ ਬਹੁਤ ਖੁਸ਼ੀ ਆਪਾਂ ਨੂੰ ਅੱਜ ਇੱਕ ਹਜ਼ਾਰ ਕਿਲੋਮੀਟਰ ਇੱਕ ਲੱਖ ਕਿਲੋਮੀਟਰ ਪੂਰਾ ਕੀਤਾ। ਬਾਈ ਦੂਜੇ ਸਾਲ ਦੇ ਤੁਸੀਂ ਚਾਹੁੰਦੇ ਆ ਵੀ ਜੀ ਆਏ ਜਿਹੜੇ ਭੈਣ ਚੋਦ ਲੀਕ ਪਾਉਂਦੇ ਆ, ਲੀਕ ਪਾਉਂਦੇ ਆ ਕਰਾ ਕੇ। ਬਾਕੀ ਜਿਹੜਾ ਸਾਈਕਲ ਦੀ ਰੇਸ ਚੱਲ ਰਿਹਾ ਨਾ, ਟ੍ਰੈਂਡ ਚੱਲ ਰਿਹਾ।
ਅੱਜ ਜਗਜੀਤ ਤੇ ਸੋਨਾ ਇਹ ਹੋਣ ਆਏ ਆ ਮਲੋਟ ਤੋਂ, ਬੜੇ ਲੇਟ ਹੋ ਗਏ। ਉਹ ਕਿਵੇਂ ਐ? ਕੀ ਹਾਲ ਹੈ?
ਬਹੁਤ ਮੁਬਾਰਕਾਂ ਭਾਊ ਜੀ।
Thank you, thank you.
ਹੋਰ ਮੁੰਡਾ ਸਾਹਿਬ,
और सोना जी, क्या हाल है?
ਅੱਜ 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 ਚੱਕ ਲਿਆ ਘੋੜਾ ਫਿਰ।
ਅੱਜ ਘੋੜਾ ਚੱਕ ਲਿਆ।
ਇੱਕ ਮਿੰਟ ਹੀ ਹੋਈ ਹੈ।
ਜਗਦੀਪ ਭਾਈ।
ਨਹੀਂ ਨਹੀਂ, ਬਸ ਤੁਸੀਂ ਕਰੋ ਅਸੀਂ।
ਵਾਹ ਜੀ।
ਦੂਜੇ ਲੋਟ ਬਾਈ,
ਖੜੇ ਲੋਟ, ਖੜੇ ਲੋਟ।
ਖੜੇ ਲੋਟ ਬਣਾ ਦੇ। ਚੱਕ ਦਿਓ।
ਸਿੱਧਾ ਪਤਾ ਕਰਾ ਲਈਏ। ਚਲੋ ਛੱਡੋ ਕਲੈਪਿੰਗ।
ਕੰਗ੍ਰੈਚੁਲੇਸ਼ਨ।
ਬੱਲੇ
ਬੱਲੇ ਬੱਲੇ ਬੱਲੇ।
ਜਿਹੜੇ ਕੰਮ ਤੋਂ ਡਰਦੇ ਸੀ ਉਹ ਹੋ ਗਿਆ, ਹੋ ਗਿਆ, ਹੋ ਗਿਆ। ਚਲੋ ਕੋਈ ਨਹੀਂ ਫਿਰ। ਹਾਂ ਬਈ ਮੁੰਡਿਓ।
ਤੂੰ ਫੂਕ ਹੀ ਮਾਰ ਦੇ।
ਯਾਰ ਡਾਕਟਰ।
ਇੱਕ ਮਿੰਟ ਦੀ ਬਹੁਤ ਹੈ ਕਿ ਹੋਰ ਬਣਾਉਣੀ? ਇੱਕ ਮਿੰਟ ਦੀ ਬਹੁਤ।
ਅਫਸਰ ਘੱਟ ਖਾਇਆ, ਸ਼ੂਗਰ ਨਾ ਵੱਜ ਗਏ।
ਪੰਜਾਹ ਕਿਲੋਮੀਟਰ ਹੋਰ ਸਹੀ।
ਬਾਈ ਬਾਈ ਦਾ ਬਰਥਡੇ।
ਬਾਈਕ ਬਰਥਡੇ ਹੁੰਦਾ।
ਵਾਹ ਜੀ ਵਾਹ, ਮੁਬਾਰਕਾਂ ਜੀ, ਹੈਪੀ ਬਰਥਡੇ।
ਹੁਣ ਹਾਂ ਸਾਥ ਦਿੰਨੇ ਆ ਅਸੀਂ ਜਿੰਨਾ ਕਰ ਹੁੰਦਾ ਹੈ।
Thank you by, thank you ਮੁੰਡਿਓ।
ਭਾਈ ਭਾਈ।
ਤੁਝੇ ਬੜੇ ਯਾਰ।
ਸਮਰ ਟਿਸ਼ੂ।
ਇੱਕ ਤਰ੍ਹਾਂ ਹੀ ਪਰਲਾ।
ਭਾਈ ਕਾ ਬਰਥਡੇ, ਭਾਈ ਕਾ ਬਰਥਡੇ।
ਹੈਪੀ ਇੱਕ ਲੱਖ ਕਿਲੋਮੀਟਰ।
ਇਧਰ ਖਵਾ ਯਾਰ।
ਲੱਖ ਤੋਂ ਹੀ ਬਣ ਗਿਆ।
ਲੱਖਾਪਤੀ ਬਣ ਜਾਣਾ ਨੇ।
ਕੜਗਾ ਬਸ ਕਰ ਦੂੰਗੇ ਮੇਰੇ।
ਫੋਟੋ ਤਾਂ ਕਰਾ ਨਾ ਖਾਈ ਯਾਰ। ਸੋਨਾ ਅਪ੍ਰੈਲ।
ਚਲੋ ਜੀ, ਬਸ ਫੋਟੋ ਕਰ ਦੋ ਬਾਈ ਯਾਰ, ਵੀਡੀਓ ਨਾ ਬਣਾਇਓ।
ਇਹ ਖਾਣ ਪੀਣ ਵਾਲੀ ਚੀਜ਼ਾਂ ਜ਼ਿਆਦਾ ਧਿਆਨ ਜਾਂਦਾ।
ਇਹ ਬੰਦ ਕਰ ਦਿਓ ਯਾਰ। ਮੀਡੀਆ ਪੂਰਾ ਆਇਆ ਹੈ ਨਾ।
ਕਲਿੱਕ ਕਲਿੱਕ ਹੋ ਰਹੀ ਹੈ ਪੂਰੀ। ਮੋਟੇ ਹੱਥ ਵਾਲਾ ਨਹੀਂ
ਖਾਇਓ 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 ਖਾਇਓ। ਚੱਕ।
ਰਿਸਪੈਕਟਡ ਹਰਜੀਤ ਸਰ ਦੀ ਪੇਰੈਂਟ ਟੀਮ, ਜਿਨ੍ਹਾਂ ਤੋਂ ਹਰਜੀਤ ਸਰ ਤੁਹਾਡੇ ਨਾਲ ਲੱਗ ਕੇ ਸਾਈਕਲਿੰਗ 'ਚ ਸ਼ੁਰੂ ਹੋਏ, ਤੇ ਮੇਰੀ ਪਿਆਰੀ ਅਬੋਹਰ ਪੈਡਲ ਕਲੱਬ ਟੀਮ, ਮੈਂ ਸਭ ਤੋਂ ਪਹਿਲਾਂ ਹਰਜੀਤ ਸਰ ਨੂੰ ਮੁਬਾਰਕਾਂ ਦਿਆਂਗਾ ਕਿ ਉਹਨਾਂ ਨੇ ਅੱਜ ਆਪਣੀ ਜ਼ਿੰਦਗੀ 'ਚ ਇੱਕ ਬਹੁਤ ਹੀ ਅਹਿਮ ਪੜਾਅ, ਲੋਕੀ ਗੱਡੀਆਂ ਨਹੀਂ ਚਲਾਉਂਦੇ ਇਹਨਾਂ ਜਿੰਨਾ ਹਰਜੀਤ ਸਰ ਨੇ ਸਾਈਕਲ ਚਲਾਤਾ। ਇੱਕ ਲੱਖ ਕਿਲੋਮੀਟਰ ਕਹਿਣਾ ਸੌਖਾ, ਬਟ ਡਰਾਈਵ ਕਰਨਾ ਬਹੁਤ ਮੁਸ਼ਕਿਲ ਹੈ। ਔਰ ਜਿਵੇਂ ਜਿਵੇਂ ਅਸੀਂ ਉਹਨਾਂ ਦੀਆਂ ਰਾਈਡਸ ਦੇਖਦੇ ਹਾਂ, ਬੀ ਆਰ ਐਮਸ ਲਗਾਈਆਂ, ਟਫੈਸਟ।
ਉਹ ਸਾਈਕਲ ਦੀ ਕੁਰਬਾਨੀ ਦਿੱਤੀ ਬਰਗਾੜੀ ਸਾਹਿਬ ਦੇ ਸਾਈਕਲ ਦੀ। ਇਹਨੇ ਸਾਈਕਲ ਲੈ ਲਿਆ ਸੀ, ਚਲਾਉਂਦੇ ਸੀ, ਟਾਈਮ ਨਹੀਂ ਲੱਗਦਾ। ਉਹ ਉਹ ਹਰਜੀਤ ਕੋਲੇ ਸਾਈਕਲ ਉਦੋਂ ਹਰਜੀਤ ਨੇ ਨਹੀਂ ਸੀ ਲਿਆ। ਉਹ ਸਾਈਕਲ ਤੇ ਅਸੀਂ ਪਹਿਲੀ ਰਾਈਡ ਲਾਈ। ਉਹ ਬੜੀਆਂ ਯਾਦਾਂ ਨੇ ਉਹਦੀਆਂ, ਉਹ ਅਜੇ ਤੱਕ ਵੱਖਰੀਆਂ ਹੀ ਨੇ। ਕਈ ਵਾਰੀ ਪਤਾ ਨਹੀਂ ਨਾ ਹੁਣ ਤਾਂ ਜਿਵੇਂ ਪਤਾ ਲੱਗ ਗਿਆ ਆਪਾਂ ਨੂੰ ਵੀ ਸਾਈਕਲਿੰਗ 'ਚ ਕੀ ਗੱਲ ਦਾ ਧਿਆਨ ਰੱਖਣਾ ਹੈ, ਕੀ ਕਰਨਾ ਹੈ, ਕੀ ਨਹੀਂ ਕਰਨਾ। ਉਹ ਪਹਿਲਾਂ ਸ਼ੁਰੂ 'ਚ ਪਤਾ ਹੀ ਨਹੀਂ ਹੁੰਦਾ ਤੇ ਬਸ ਉਹ ਹਨੇਰੇ 'ਚ ਤੁਰਨ ਵਾਲੀ ਗੱਲ ਹੁੰਦਾ। ਉਹ ਤੋਂ ਬਾਅਦ ਚਲੋ ਇਹਨਾਂ ਦੇ ਫਿੱਟ ਆ ਗਿਆ ਕੰਮ। ਅਸੀਂ ਤਾਂ ਹੁਣ ਵੀ ਓਕੇਸ਼ਨਲੀ ਚਲਾਉਂਦੇ ਹਾਂ, ਸਾਡੇ ਚੋਂ ਰੈਗੂਲਰ ਕੋਈ ਨਹੀਂ ਸਾਈਕਲ ਚਲਾਉਂਦਾ ਹਰਜੀਤ। ਕਈ ਵਾਰੀ ਮਤਲਬ ਮਹੀਨੇ ਮਹੀਨੇ ਦਾ ਗੈਪ ਵੀ ਹੋ ਜਾਂਦਾ ਵੀ ਇੱਕ ਦਿਨ ਵੀ ਨਾ ਚਲਾਈਏ, ਪਰ ਇਹਨੇ
ਰਮਨ ਨੂੰ ਕਹਿੰਦਾ ਸੀਗਾ, ਕਹਿੰਦਾ ਤੁਸੀਂ ਉਹ ਹੈਂਡਲ ਵੀ ਪਾਣਾ ਤੇ ਚਾਹ ਵਾਲੇ ਭਾਂਡੇ ਵੀ। ਕਹਿੰਦਾ ਕਹਿੰਦਾ ਹਾਂ ਬਈ ਪਾ ਤਾਂ ਲਈਦੇ, ਪਰ ਕਹਿੰਦਾ ਹੁਣ ਹੈ ਨਹੀਂਗੇ ਤੇ ਵਾਪਸੀ ਤੇ ਆਵਾਂਗੇ ਫਿਰ ਲਾ ਲਾਂਗੇ। ਕਿੰਨੇ ਚਲੇ ਜਾਣਾ।
ਹਾਂਜੀ, ਬਹੁਤ ਬਹੁਤ ਧੰਨਵਾਦ ਕਰਦਾ ਮੈਂ ਸਾਰੇ ਆਪਣੀ ਟੀਮ ਅਬੋਹਰ ਪੈਡਲਰਸ ਕਲੱਬ ਦਾ, ਸਾਰੇ ਮੈਂਬਰਾਂ ਦਾ, ਔਰ ਨਾਲ ਧੰਨਵਾਦ ਕਰਦਾ ਮੇਰੇ ਯਾਰਾਂ ਦਾ, ਮੇਰੇ ਭਰਾਵਾਂ ਦਾ, ਮੇਰੀ ਜਿਹੜੀ ਟੀਮ ਚੱਲ ਕੋਈ ਨਾ ਵਾਲੀ, ਜਿਹੜੇ ਇੰਨੀ ਦੂਰੋਂ ਚੱਲ ਕੇ ਆਏ ਨੇ ਔਰ ਵਧਾਈ ਦੇਣ ਵਾਸਤੇ ਇੰਨੀ ਦੂਰੋਂ ਆਏ ਨੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਤੇ ਇਸੇ ਤਰ੍ਹਾਂ ਭਰਾਵਾਂ ਦਾ ਪਿਆਰ ਬਣਿਆ ਰਹੇ, ਮਹਾਰਾਜ ਖੁਸ਼ੀਆਂ ਦੇ ਖੇੜੇ ਬਖਸ਼ੇ, ਚੜ੍ਹਦੀ ਕਲਾ ਬਖਸ਼ੇ ਤੇ ਸਾਡਾ ਵੀਰ ਰਮਨਪ੍ਰੀਤ ਮਹਾਰਾਜ ਨੂੰ ਜਲਦੀ ਸਿਹਤਯਾਬੀ ਬਖਸ਼ੇ ਤੇ ਦੁਬਾਰਾ ਸਾਡੇ ਨਾਲ ਇਹ ਕਾਠੀ ਦੇ ਸਵਾਰ ਹੋਵੇ। ਤੇ ਬਹੁਤ ਧੰਨਵਾਦ ਕਰਦਾ ਮੈਂ ਸਾਰੇ ਯਾਰਾਂ ਬੇਲੀਆਂ ਦਾ, ਤਹਿ ਦਿਲੋਂ ਧੰਨਵਾਦ ਹੈ ਜੀ। Thank you, thank you so much.
ਆ ਖਾਣ ਲੱਗਾ, ਦੇਖ ਲਓ, ਖਾਣ ਖਾਣ ਲੱਗਾ।
ਹੋਰ ਹੋਰ ਤਾਂ ਵਧੀਆ। ਚਲੋ ਓਕੇ। ਹੁਣ ਅਗਲੇ ਲੱਖ ਕਿਲੋਮੀਟਰ ਦੇ ਲਈ ਇਹਦੇ ਯਾਦ ਵੱਡੇ ਤੇ।
Okay ਭਾਈ ਸਾਹਿਬ। ਦੋ ਲੱਖ।